गंदगी जी कम से कम 2 महीने ढाई हो गए, कोई कूड़ा नहीं चक्का जाता, ना कोई वो होता है, ना कोई सुधार। आते कूड़ा गेर के उरे चले जाते हैं। हर चौथे दिन आग लगी मिलती है, इतना धुआं हो जाता है, रहना मुश्किल हो रहा है उरे। ये आग सुलगती रहती है, ऐसी बुझती ही नहीं है।
ਬੁਝਦੀ ਨਹੀਂ ਹੈਗੀ?
ਨਹੀਂ।
ਇਹਨੂੰ ਕੋਈ ਬੁਝਾਉਣ ਨਹੀਂ ਆਉਂਦਾ ਹੈਗਾ?
नहीं, बुझान आए भी थे, आज भी सुबह भी आए थे, वो वैसे रह गया जी।
ਇੱਥੇ ਪਿੱਛੇ ਲੰਘ ਨਹੀਂ ਸਕਦੇ, ਇਸ ਕਰਕੇ ਬਹੁਤ ਬਦਬੂ ਮਾਰਦੇ, ਉੱਪਰ ਅਸੀਂ ਰਹਿੰਦੇ ਹਾਂ।
ਜੀ।
ਇਹ ਇਸ ਕਰਕੇ ਸਾਨੂੰ ਬਹੁਤ ਦਿੱਕਤ ਹੈ, ਕੋਈ ਸੁਣਦਾ ਹੈ ਨਹੀਂ।
ਇਹ ਗੰਦਗੀ ਹੁਣੀ ਤਾਂ ਨਹੀਂ ਜਮ੍ਹਾਂ ਹੋਈ ਹੋਣੀ, ਕਿੰਨੀ ਦੇਰ ਤੋਂ ਜਮ੍ਹਾਂ ਹੋ ਰਹੀ ਹੈ?
ਹੁਣ ਇਹ ਪਿੱਛੇ ਜਿਹੇ ਇਹਨਾਂ ਨੇ 6 ਕੁ ਮਹੀਨੇ ਤੋਂ ਗੇਰਨੀ ਚਾਲੂ ਕੀਤੀ ਹੈ ਜੀ।
ਇਹ ਕੌਣ ਗੇਰ ਕੇ ਜਾਂਦਾ, ਪਤਾ ਕੁਛ?
ਰੇਹੜੀਆਂ ਵਾਲੇ ਹੀ ਗੇਰਦੇ ਜੀ।
ਰੇਹੜੀਆਂ ਵਾਲੇ ਇੱਥੇ ਗੇਰ ਜਾਂਦੇ, ਨਵਾਂ ਡੰਪ ਤਿਆਰ ਹੋ ਰਿਹਾ।
ਹਾਂਜੀ।
ਮੌਜੂਦਾ ਐਮਐਲਏ ਸਾਹਿਬ ਤੋਂ ਵੀ ਗੁਜ਼ਾਰਿਸ਼ ਕਰਾਂਗਾ ਵੀ ਇੱਥੇ ਵੀ ਲੋਕ ਵਸ ਰਹੇ ਨੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਹੋਵੇ, ਲੋਕੀ ਬਿਮਾਰ ਹੋਣ ਨੇ। ਅੱਜ ਇਹ ਗਰਮੀ ਦਾ ਆਲਮ ਹੈ, ਕੂੜਾ ਕਰਕਟ ਹੈ, ਅੱਗ ਲੱਗੀ ਹੋਈ ਹੈ, ਤਾਂ 2 ਦਿਨਾਂ ਉੱਥੇ ਬਰਸਾਤ ਪੈ ਜਾਣੀ, ਇੱਥੇ ਹੋਰ ਜ਼ਿਆਦਾ ਭੜਦਾਈ ਆ ਜਾਣੀ ਹੈ। ਪਟਿਆਲਾ ਸ਼ਹਿਰ ਦੇ ਵਿੱਚ ਖੜ੍ਹੇ ਹਾਂ ਤਾਂ ਤਾਪਮਾਨ 48 ਡਿਗਰੀ ਤੋਂ ਕ੍ਰੋਸ ਕਰ ਚੁੱਕਿਆ ਹੈ, ਪੂਰੇ ਪੰਜਾਬ ਦੇ ਵਿੱਚ ਤਪਦੀ ਅੱਗ ਹੈ। ਪਰ ਫਿਰ ਵੀ ਪਟਿਆਲਾ ਸ਼ਹਿਰ ਦੀ ਜੇਕਰ ਅਸੀਂ ਦੁਰਦਸ਼ਾ ਦਿਖਾਈਏ ਤਾਂ ਤਸਵੀਰਾਂ ਦਿਖਾਉਂਦੇ ਹੋਏ ਵੀ ਦਿਲ ਦੇ ਵਿੱਚ ਇਹ ਆਉਂਦਾ ਕਿ ਆਹ ਸਾਡਾ ਸੋਹਣਾ ਪਟਿਆਲਾ, ਜਿਹਦੀਆਂ ਤਸਵੀਰਾਂ ਮੁੱਖ ਮੰਤਰੀ ਸਾਹਿਬ ਦਿਖਾਉਂਦੇ ਸੀਗੇ, ਕਿਉਂਕਿ ਇਹ ਉਹ ਏਰੀਆ ਜਿੱਥੇ ਪੰਜਾਬ ਦਾ ਪਹਿਲਾ 5 ਸਟਾਰ ਹੋਟਲ ਰਣਬਾਸ ਤਿਆਰ ਹੋਇਆ, ਉਸ ਇਲਾਕੇ 'ਚ ਅਸੀਂ ਖੜ੍ਹੇ ਹੈਗੇ ਹਾਂ। ਆਹ ਕੰਧ ਬਿਲਕੁਲ ਉਸੇ ਹੋਟਲ ਦੀ ਹੈ, ਰਣਬਾਸ ਦੀ, ਜਿਸ ਨੂੰ ਮੁੱਖ ਮੰਤਰੀ ਸਾਹਿਬ ਉਦਘਾਟਨ ਕਰਕੇ ਗਏ ਸੀ। ਵੱਡਾ ਤਾਮਝਾਮ ਲੱਗਿਆ ਸੀ, ਵੱਡਾ ਇਕੱਠ ਕੀਤਾ ਗਿਆ ਸੀ। ਉਹਦੇ ਪਿਛਲੇ ਪਾਸੇ ਆ ਇੱਕ, ਪਹਿਲਾਂ ਤੁਹਾਨੂੰ ਦਿਖਾ ਦਈਏ ਤਸਵੀਰਾਂ ਗੰਦਗੀ ਦੀਆਂ, ਕਿਵੇਂ ਗੰਦਗੀ ਪਈ ਆ। ਆਹ ਇੱਕ ਪਬਲਿਕ ਟਾਇਲਟ ਬਾਥਰੂਮ ਬਣਿਆ ਹੋਇਆ, ਜਿਹਦੇ ਉੱਪਰ ਪੱਕੇ ਤੌਰ 'ਤੇ ਤਿੰਨ ਜਿੰਦਰੇ ਜੜੇ ਹੋਏ ਨੇ ਵੀ ਕੋਈ ਇੱਥੇ ਆ ਹੀ ਨਾ ਸਕੇ, ਤੇ ਲੋਕ ਕੰਧਾਂ 'ਤੇ ਮੂਤ ਮੂਤ ਜਾ ਰਹੇ ਨੇ। ਇੱਥੇ ਇੰਨਾ ਬੁਰਾ ਹਾਲ ਹੋਇਆ ਹੋਇਆ ਹੈਗਾ। ਸੋ ਖੈਰ, ਇਹਦੇ 'ਤੇ ਲਾਇਆ ਹੋਇਆ ਕਈ ਲੱਖਾਂ ਕਰੋੜਾਂ ਦਾ ਜਿਹੜਾ ਬਜਟ ਹੈ, ਉਹ ਹੁਣ ਖੰਡਰ ਹੋ ਰਿਹਾ। ਇਹਦੀ ਸੁਵਿਧਾ ਨੂੰ ਛੱਡ ਕੇ ਆਪਾਂ ਹੁਣ ਇਹਦੀ ਵੱਲ ਨੂੰ ਆਉਂਦੇ ਹਾਂ। ਪਟਿਆਲਾ ਸ਼ਹਿਰ ਦੇ ਵਿੱਚ ਪਿਛਲੇ ਦਿਨੀਂ ਬਹੁਤ ਸੁਰਖੀਆਂ ਬਣੀਆਂ ਪਟਿਆਲਾ ਸ਼ਹਿਰ ਦਾ ਡੰਪ, ਜਿਹਦੇ ਉੱਪਰ ਬਹੁਤ ਰਾਜਨੀਤੀ ਹੋਈ, ਜਿਹਦੇ 'ਤੇ ਪਿਛਲੀ ਸਰਕਾਰਾਂ ਦਾ ਰਾਜ ਭੋਗ ਭੁਗਤ ਚੁੱਕੇ ਬੀਬਾ ਜੈ ਇੰਦਰ ਕੌਰ, ਜੋ ਹੁਣ ਬੀਜੇਪੀ 'ਚ ਨੇ, ਉਹ ਵੀ ਪਹੁੰਚਦੇ ਨੇ। ਮੌਜੂਦਾ ਸਰਕਾਰ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹ ਵੀ ਬੋਲਦੇ ਨੇ, ਇੱਕ ਦੂਸਰੇ ਉੱਪਰ ਵਾਰ ਪਲਟਵਾਰ ਕੀਤੇ ਜਾਂਦੇ। ਲੇਕਿਨ ਇਹ ਰਣਬਾਸ ਹੋਟਲ ਦੇ ਨਾਲ ਇੱਕ ਨਵਾਂ ਡੰਪ ਤਿਆਰ ਹੋ ਰਿਹਾ ਹੈ।
ਕਹਿ ਸਕਦੇ ਹਾਂ। ਸੋ ਤਸਵੀਰਾਂ ਤੁਹਾਡੇ ਸਾਹਮਣੇ ਦੀ ਰਣਵਾਸ ਹੋਟਲ ਦੀ, ਕਹਿੰਦੇ ਕਿ ਕਿਚਨ ਵਾਲੀ ਸਾਈਡ ਹੈਗੀ ਹੈ। ਇਹ ਪਿੱਛੇ ਖਿੜਕੀ ਵੀ ਜਿਹੜੀ ਹੈਗੀ ਹੈ, ਇੱਥੋਂ ਐਗਜ਼ੌਸਟ ਹੁੰਦਾ ਹੈਗਾ। ਇਹ ਏਰੀਆ ਕਿਚਨ ਦਾ ਹੈਗਾ। ਉਹਦੇ ਪਿਛਲੇ ਪਾਸੇ ਆ ਗੰਦਗੀ ਕਿਵੇਂ ਆ ਰਹੀ ਹੈ, ਅੰਦਰੋਂ ਆ ਰਹੀ ਹੈ, ਕਿਸੇ ਹੋਰ ਪਾਸੋਂ ਆ ਰਹੀ ਹੈ, ਪਤਾ ਨਹੀਂ। ਸੋ ਇਹ ਕਿਹਾ ਗਿਆ ਸੀਗਾ ਸਰਕਾਰਾਂ ਵੱਲੋਂ ਕਿ ਹੈਰੀਟੇਜ ਸਟਰੀਟ ਬਣਾਈ ਜਾਏਗੀ, ਲੋਕ ਵਿਦੇਸ਼ਾਂ ਤੋਂ ਘੁੰਮਣ ਵਾਸਤੇ ਆਉਣਗੇ, ਕਿਲ੍ਹੇ ਦਾ ਆਸਾ ਪਾਸਾ ਹੋਰ ਸੋਹਣਾ ਹੋਏਗਾ। ਸੋ ਆਹ ਸੋਹਣਾ, ਇਹ ਸੁੰਦਰਤਾ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈਗੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਵਿਦੇਸ਼ਾਂ ਤੋਂ ਲੋਕ ਇਸ ਫਾਈਵ ਸਟਾਰ ਹੋਟਲ 'ਚ ਆ ਕੇ ਰੁਕਣਗੇ ਤਾਂ ਆਸੇ-ਪਾਸੇ ਆਹ ਕੁਛ ਪੰਜਾਬ ਦਾ, ਪਟਿਆਲੇ ਦਾ ਦਿਖਾਇਆ ਜਾਊਗਾ। ਸੋ ਇਹਦੇ ਉੱਪਰ ਐਮਐਲਏ ਅਜੀਤਪਾਲ ਸਿੰਘ ਦਾ ਏਰੀਆ ਹੈਗਾ, ਉਹਨਾਂ ਦਾ ਵੀ ਹਜੇ ਤੱਕ ਕੋਈ ਸਵਾਲ ਜਵਾਬ ਨਹੀਂ ਆਇਆ ਹੈਗਾ। ਹੁਣ ਗੱਲ ਕਰਦੇ ਆ ਜਿਹੜੇ ਇੱਥੇ ਦੇ ਰਹਿਣ ਵਾਲੇ ਲੋਕ ਨੇ, ਉਹ ਇੰਨੇ ਕੁ ਪਰੇਸ਼ਾਨ ਨੇ ਕਿ ਆਪਣੇ ਘਰਾਂ ਦੀਆਂ ਪੱਕੇ ਤੌਰ ਦੇ ਉੱਪਰ ਸੀਮਿੰਟ ਦੀਆਂ ਕੰਧਾਂ ਕਰ ਕਰਕੇ ਆਪਣੇ ਗੇਟ ਬੰਦ ਕਰ ਚੁੱਕੇ ਨੇ। ਲੋਕ ਇੱਧਰੋਂ ਆਉਣਾ ਬੰਦ ਕਰ ਚੁੱਕੇ ਨੇ, ਇੱਧਰੋਂ ਲੰਘਣਾ ਬੰਦ ਕਰ ਚੁੱਕੇ। ਇਹ ਤਾਜ਼ੀ ਹੈ, ਤੁਸੀਂ ਦੇਖ ਸਕਦੇ ਹੋ ਗੇਟ ਦੇ ਕੁੰਡੇ ਲੱਗੇ ਹੋਏ ਨੇ ਦੋਨੋਂ ਪਾਸੇ ਤੇ ਤਾਜ਼ਾ ਪਲਸਤਰ ਕੀਤਾ ਹੋਇਆ। ਸੋ ਇਸ ਗੰਦਗੀ ਦੇ ਕਾਰਨ ਇੰਨਾ ਬੁਰਾ ਹਾਲ ਹੋ ਰਿਹਾ ਹੈ। ਕੁਝ ਵਿਅਕਤੀ ਖੜੇ ਨੇ, ਗੱਲਬਾਤ ਕਰਦੇ ਇਹਨਾਂ ਨਾਲ। ਭਾਈ ਸਾਹਿਬ, ਤੁਸੀਂ ਇੱਥੇ ਹੀ ਰਹਿੰਦੇ ਹੋ?
ਉੱਥੇ रहते हैं जी, ऊपर रहते हैं ਉੱਥੇ।
ਹਾਂ, ਕੀ ਨਾਮ ਤੁਹਾਡਾ ਜੀ?
जी, पंकज पांडे जी।
पंकज पांडे, ये गंदगी कब से है यहाँ पर?
ये गंदगी जी कम से कम 2 महीने हो, ढाई हो गए। कोई कूड़ा नहीं ਚੱਕਾ जाता, ना कोई वो होता है, ना कोई सुधार। आते कूड़ा गेर के उरे चले जाते हैं। हर चौथे दिन आग लगी मिलती है, इतना धुआं हो जाता है, रहना मुश्किल हो रहा है उरे जी।
ਜਦੋਂ ਅੱਗ ਲੱਗਦੀ ਹੈ, ਧੂੰਆਂ ਲੱਗਦਾ, ਡਰ ਲੱਗਦਾ ਵੀ ਅੱਗ ਘਰ ਵੱਲ?
बहुत जी, बहुत डर लगता है जी।
जी।
पहले भी उनको एमसी साहब ने पहले भी फ़ोन करके कह रखे हैं, पहले भी बुझा गए दो बार आग, आज फिर आके आग बुझवा के गए हैं सुबह। कोई और कोई सुनाई नहीं, बस आके पानी छिड़क के चला जाता 2 मिनट के लिए बस।
कौन बुला के गया था, कहाँ पर गए थे?
हाँ जी।
इसके बारे में किसको बोला था?
वो इन्हों कहे थे, क्या नाम है?
एमसी है यहाँ का?
एमसी के जो है, 42 नंबर वार्ड के।
जी।
उन्होंने फोन किए थे।
एमसी को बोला था।
हाँ, बाबू जी फोन करके कहे थे।
ਜੀ, ਜੀ, ਜੀ। ਇੱਥੇ ਅੱਗ ਕੌਣ ਲਾਉਣ ਆਉਂਦਾ, ਕਿ ਆਪੇ ਲੱਗ
ये पता नहीं जी कौन लगता, कौन नहीं, कौन लाता, कौन नहीं, क्या करता जी। ये आग सुलगती रहती है, ऐसी बुझती ही नहीं है।
ਬੁਝਦੀ ਨਹੀਂ ਹੈਗੀ?
ਨਹੀਂ ਜੀ।
ਇਹਨੂੰ ਕੋਈ ਬੁਝਾਉਣ ਨਹੀਂ ਆਉਂਦਾ ਹੈਗਾ?
नहीं, बुझाना आए भी थे, आज भी सुबह भी आए थे, वो वैसे रह गया जी। फिर अब बुझा के गए, फिर भी सुलग रही है।
ਆਹ ਜਿਹੜਾ ਪਿੱਛੇ ਲੈਟਰਿਨ ਬਾਥਰੂਮ ਬਣਿਆ ਹੋਇਆ ਹੈ ਪਬਲਿਕ, ਇਹ ਬੰਦ ਹੀ ਰਹਿੰਦਾ ਹਮੇਸ਼ਾ?
ये जी कभी कभी खुल जाता है, हफ्ते में 2 दिन खुल गया तो बाकी बंद रहता है।
ਤੇ ਲੋਕ ਫਿਰ ਇੱਥੇ ਪਿਸ਼ਾਬ ਵਗੈਰਾ ਕਰਕੇ ਜਾਂਦੇ ਨੇ?
वो तो साहब ਉੱਥੇ नाली में करके जाते हैं खड़ के सारे।
ਜੀ।
ਜਿੱਥੇ ਮਰਜੀ ਪਾਏ ਉੱਥੇ ਕਰ लिए, सारे गंदे गंदा हो गया पीछे।
ਗੰਦ ਹੀ ਗੰਦ, ਇੱਧਰੋਂ ਦੀ ਹੁਣ ਲੋਕ ਲੰਘਦੇ ਨਹੀਂ ਹੈਗੇ?
नहीं, नहीं, ਲੰਘ ਹੀ ਨਹੀਂ ਸਕਦੇ।
ਇੱਥੇ ਪਿੱਛੇ ਲੰਘ ਨਹੀਂ ਸਕਦੇ, ਇਸ ਕਰਕੇ ਬਹੁਤ ਬਦਬੂ ਮਾਰਦੇ, ਉੱਪਰ ਅਸੀਂ ਰਹਿੰਦੇ ਹਾਂ।
ਜੀ।
ਇਹ ਇਸ ਕਰਕੇ ਸਾਨੂੰ ਬਹੁਤ ਦਿੱਕਤ ਹੈ, ਕੋਈ ਸੁਣਦਾ ਹੈ ਨਹੀਂ।
ਤੇ ਇਹ ਰਾਹ ਪਹਿਲਾਂ ਚੱਲਦਾ ਸੀ ਨਾ ਵਧੀਆ?
ਚੱਲਦਾ ਸੀ ਬਿਲਕੁਲ, ਸੜਕ ਸੀ, ਕੋਈ ਨਾਲੀ ਨਹੀਂ ਸਾਫ਼ ਕਰਦਾ, ਕੋਈ ਆਂਦਾ ਨਹੀਂ।
ਹੁਣ ਬੰਦ ਹੋ ਗਿਆ ਸਾਰਾ?
ਹੁਣ ਬੰਦ ਹੈ ਜੀ।
ਤੇ ਇਸੇ ਕਰਕੇ ਇੱਧਰੋਂ ਗੇਟ ਵੀ ਲੋਕੀ ਬੰਦ ਕਰਨ ਲੱਗ ਗਏ?
ਬੰਦ ਕਰਨ ਲੱਗ ਗਏ ਇਸ ਕਰਕੇ।
ਸਾਰੇ ਫਿਕਸ ਕਰ ਦਿੱਤੇ ਜੀ।
ਇਹਦੀ ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਕੀਤੀ ਹੈ ਜੀ।
ਅੱਜ ਕਿਹਨੂੰ, ਕਿਸੇ ਨੂੰ ਕੰਪਲੇਂਟ ਕੀਤੀ ਹੈ?
ਅੱਜ ਅਸੀਂ ਮੇਅਰ ਸਾਹਿਬ ਕੋਲ ਜਾ ਕੇ ਆਏ।
ਕੋਈ ਐਪਲੀਕੇਸ਼ਨ ਦਿੱਤੀ ਉਹਨਾਂ ਨੂੰ ਲਿਖ ਕੇ?
ਨਾ, ਬਸ ਊਂ ਦਿਆ ਸੀ ਫੋਟੋ।
ਉਹ ਦਿਆ ਸੀ। ਹਾਂ। ਕੀ ਕਹਿੰਦੇ ਮੇਅਰ ਸਾਹਿਬ?
ਉਹ ਕਹਿੰਦੇ ਅੱਜ ਕਰਾ ਦਿੰਦੇ ਹਾਂ ਸਰ।
ਅੱਛਾ। ਕੀ ਇਹ ਅੱਗ ਜਿਹੜੀ ਹੈ ਆਪੇ ਬੁਝੀ ਹੈ, ਬੁਝਾਈ ਹੈ ਕਿਸੇ ਨੇ?
ਇਹ ਤਾਂ ਫਿਰ ਪਾਣੀ ਮੰਗਾਇਆ ਤਦ।
ਤੁਸੀਂ ਪਾਣੀ ਮੰਗਾਇਆ?
ਜੀ, ਹਾਂ।
ਜੀ। ਇਹ ਪਾਣੀ ਕਿੱਥੋਂ ਮੰਗਾਇਆ?
ਕਾਰਪੋਰੇਸ਼ਨ ਵਾਲੇ ਉਹ ਆਏ ਸੀ।
ਸੋ ਤੁਸੀਂ ਜੀ ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀ ਜਾਂ ਨੋਰਮਲ ਟੈਂਕਰ ਆਇਆ ਸੀ?
ਛੋਟੀ ਜੀ।
ਛੋਟੇ ਟੈਂਕਰ ਆਏ। ਸੋ ਕਾਰਪੋਰੇਸ਼ਨ ਤੱਕ ਇਹ ਗੱਲ ਪਹੁੰਚੀ ਤਾਂ ਅੱਗ ਬੁਝਾਉਣ ਦਾ ਤਾਂ ਜ਼ਰੂਰ ਹੋ ਗਿਆ, ਲੇਕਿਨ ਕੂੜਾ ਚੱਕਣ ਦੀ ਹਜੇ ਤੱਕ ਕੋਈ ਕਵਾਇਦ ਜਿਹੜੀ ਹੈ ਉਹ ਦਿਖਣ ਨੂੰ ਨਹੀਂ ਮਿਲ ਰਹੀ ਹੈਗੀ। ਮੇਰੇ ਖਿਆਲ ਦੇ ਨਾਲ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇਹ 5000 ਮੀਟਰ ਦਾ ਹੋਣਾ ਏਰੀਆ ਜਿਹਦੇ 'ਚ।
ਜ਼ਿਆਦਾ ਜੀ।
ਜੀ।
5000 ਤੋਂ ਉੱਪਰ ਹੈ ਜੀ।
5000 ਤੋਂ ਜ਼ਿਆਦਾ ਮੀਟਰ ਦਾ ਏਰੀਆ ਹੈਗਾ।
ਹਾਂਜੀ।
ਸੋ ਇੰਨੇ ਏਰੀਆ ਦੇ ਵਿੱਚ ਜਿਹੜੀ ਹੈਗੀ ਆ ਗੰਦਗੀ ਦੇਖਣ ਨੂੰ ਮਿਲ ਰਹੀ ਹੈ। ਇਹ ਗੰਦਗੀ ਹੁਣੀ ਤਾਂ ਨਹੀਂ ਜਮ੍ਹਾਂ ਹੋਈ ਹੋਣੀ, ਕਿੰਨੀ ਦੇਰ ਤੋਂ ਜਮ੍ਹਾਂ ਹੋ ਰਹੀ ਹੈ?
ਹੁਣ ਇਹ ਪਿੱਛੇ ਇਹਨਾਂ ਨੇ 6 ਮਹੀਨੇ ਤੋਂ ਗਿਰਨੀ ਚਾਲੂ ਕੀਤੀ ਹੈ ਜੀ।
ਇਹ ਕੌਣ ਗੇਰ ਕੇ ਜਾਂਦਾ, ਪਤਾ ਕੁਛ?
ਰੇਹੜੀਆਂ ਵਾਲੇ ਹੀ ਗਿਰਦੇ ਜੀ।
ਰੇਹੜੀਆਂ ਵਾਲੇ ਇੱਥੇ ਜਾਂਦੇ, ਨਵਾਂ ਡੰਪ ਤਿਆਰ ਹੋ ਰਿਹਾ।
ਹਾਂਜੀ। ਹਾਂਜੀ।
ਸੋ ਇਹ ਹੋਟਲ ਵਾਲਿਆਂ ਨੇ ਵੀ ਕਦੀ ਆ ਕੇ ਇੱਧਰ ਦੇਖਿਆ?
ਉਹ ਝਾਕਦੇ ਨਹੀਂ ਤੇ ਦੇਖਦੇ ਨਹੀਂ।
ਜੀ।
ਉਹਨਾਂ ਦੇ ਬੰਦੇ ਆਉਂਦੇ, ਉਹ ਉੱਪਰੋਂ ਗਈ ਜਾਂਦੇ ਕੂੜਾ।
ਮੇਅਰ ਸਾਹਿਬ ਦਾ ਕਦੀ ਗੇੜਾ ਵੱਜਿਆ ਇੱਧਰ?
ਨਾ ਜੀ, ਕੋਈ ਨਹੀਂ ਆਇਆ।
ਸੋ ਮੇਅਰ ਸਾਹਿਬ ਆਮ ਆਦਮੀ ਪਾਰਟੀ ਦੇ ਮੇਅਰ ਨੇ, ਬੜੇ ਇਮਾਨਦਾਰ ਮੇਅਰ ਨੇ, ਪਰ ਉਹ ਹਮੇਸ਼ਾ ਸ਼ਹਿਰ 'ਚ ਘੁੰਮਦੇ ਰਹਿੰਦੇ ਨੇ, ਜਾਇਜ਼ਾ ਲੈਂਦੇ ਰਹਿੰਦੇ ਨੇ, ਪੁੱਛਦੇ ਰਹਿੰਦੇ ਕੀ ਰਿਪੋਰਟ ਹੈ ਸ਼ਹਿਰ ਦੀ। ਆਹ ਰਿਪੋਰਟ ਹੈ ਸ਼ਹਿਰ ਦੀ। ਮੇਅਰ ਸਾਹਿਬ, ਇੱਧਰ ਗੇੜਾ ਮਾਰੋ ਜਰਾ, ਇੱਥੇ ਕੀ ਹਾਲ ਹੋਇਆ ਪਿਆ ਦੇਖੋ ਤੁਸੀਂ। ਮੌਜੂਦਾ ਐਮਐਲਏ ਸਾਹਿਬ ਤੋਂ ਵੀ ਗੁਜ਼ਾਰਿਸ਼ ਕਰਾਂਗਾ ਵੀ ਇੱਥੇ ਵੀ ਲੋਕ ਵਸ ਰਹੇ ਨੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਹੋਵੇ, ਲੋਕੀ ਬਿਮਾਰ ਹੋਣ ਨੇ। ਅੱਜ ਇਹ ਗਰਮੀ ਦਾ ਆਲਮ ਹੈ, ਕੂੜਾ ਕਰਕਟ ਹੈ, ਅੱਗ ਲੱਗੀ ਹੋਈ ਹੈ, ਤਾਂ 2 ਦਿਨਾਂ ਉੱਥੇ ਬਰਸਾਤ ਪੈ ਜਾਣੀ, ਇੱਥੇ ਹੋਰ ਜ਼ਿਆਦਾ ਪੜਦਾਈ ਆ ਜਾਣੀ ਹੈ, ਇੱਥੇ ਹੋਰ ਜ਼ਿਆਦਾ ਬਿਮਾਰੀ ਫੈਲਣ ਦੇ ਜਿਹੜੇ ਹੈਗੇ ਨੇ ਇਹ ਹਾਦਸੇ ਖਦਸ਼ੇ ਹੋ ਜਾਣੇ ਨੇ। ਸੋ ਇਹ ਰਾਹ ਜਿਹੜਾ ਹੈਗਾ ਕਿਸੇ ਵੇਲੇ ਬਹੁਤ ਆਮ ਚੱਲਦਾ ਸੀ, ਲੇਕਿਨ ਹੁਣ ਇੱਕਾ ਦੁੱਕਾ ਲੋਕ ਜਿਹੜੇ ਆ ਇੱਥੋਂ ਲੰਘਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਸਕੂਟਰੀ 'ਤੇ ਲੰਘਣ ਵਾਲੇ ਲੋਕ ਕਿਸ ਤਰ੍ਹਾਂ ਦੀ ਲੰਘ ਰਹੇ ਨੇ ਇਹ ਰਸਤੇ ਦੇ ਉੱਪਰ ਦੀ। ਸੋ ਇੱਕ ਮਿੰਟ ਰੁਕੀ ਭਰਾ, ਇੱਧਰੋਂ ਤੁਸੀਂ ਪਹਿਲਾਂ ਵੀ ਲੰਘੇ ਕਦੀ?
ਹਾਂ ਸਰ, ਪਹਿਲਾਂ ਵੀ ਲੰਘੇ ਜੀ।
ਤੇ ਇਹ ਗੰਦਗੀ ਕਿੰਨੀ ਕੁ ਦੇਰ ਤੋਂ ਵੀਰੇ?
ਪਤਾ ਨਹੀਂ ਸਰ, ਮੈਂ ਤਾਂ ਬਹੁਤ ਟਾਈਮ ਬਾਅਦ ਲੰਘਿਆ।
ਹਾਂ, ਹਾਂਜੀ।
ਕਾਫੀ ਟਾਈਮ ਤੋਂ ਹੀ ਆਈ।
ਮੁਸ਼ਕਲ ਲੱਗਦਾ ਹੁਣ ਜਦੋਂ ਇੱਥੋਂ ਲੰਘਣਾ ਔਖਾ ਹੁੰਦਾ?
ਬਹੁਤ ਮੁਸ਼ਕਿਲ ਆ ਰਹੀ ਹੈ ਜੀ।
ਜੀ।
ਉੱਤੋਂ ਅੱਗ ਲਾਈ ਵੀ ਹੈ ਜੀ ਇਹਨਾਂ ਨੂੰ।
ਜੀ, ਇੰਨੀ ਗਰਮੀ ਦੇ ਵਿੱਚ ਇਹੀ ਜਿਹਾ ਮਾਹੌਲ ਬਣਿਆ ਹੋਇਆ, ਬਿਮਾਰੀ ਫੈਲਣ ਦੇ ਕਿੰਨੇ ਕੁ ਚਾਂਸ ਹੈ?
ਬਹੁਤ ਜ਼ਿਆਦਾ ਜੀ।
ਸਾਹਮਣੇ 5 ਸਟਾਰ ਹੋਟਲ ਬਣੇ ਸਰਕਾਰ ਵੱਲੋਂ।
ਕਿੱਧਰ?
ਆ ਪਿਛਲੇ ਪਾਸੇ ਕਿਲੇ 'ਚ।
ਓਕੇ, ਉਸ ਬਾਰੇ ਨਹੀਂ ਨੌਲੇਜ।
ਨੌਲੇਜ ਨਹੀਂ ਹੈਗੀ।
ਨਹੀਂ ਜੀ।
ਸੋ ਸਰਕਾਰ ਦੀ ਨਾਕਾਮੀ ਹੈ।
ਬਹੁਤ ਜ਼ਿਆਦਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸਰਕਾਰ ਦੀ ਨਾਕਾਮੀ ਹੈ, ਲੋਕ ਇੱਥੋਂ ਲੰਘਦੇ ਨੇ ਤੇ ਇੱਥੇ ਦਾ ਹਾਲ ਜਿਹੜਾ ਹੈਗਾ ਉਹ ਖਰਾਬ ਹੋਇਆ ਪਿਆ। ਸੋ ਆਹ ਦੇਖੋ, ਵੀਰ ਜੀ ਵੀ ਰੋਟੀ ਸਿੱਟਣ ਆਏ ਨੇ। ਵੀਰ ਜੀ, ਰੋਟੀ ਪਾਉਣ ਆਏ ਇੱਥੇ?
ਮੈਂ ਗਊ ਨੂੰ ਰੋਟੀ ਪਾਉਂਦਾ ਜੀ। ਉਰੇ ਕੂੜੇ ਕਾਰਨ ਗਊਆਂ ਖੜਦੀ ਨਹੀਂ।
ਖੜਦੀਆਂ ਨਹੀਂ ਹੈਗੀਆਂ। ਹੁਣ ਤੁਸੀਂ ਕਿਤੇ ਹੋਰ ਜਾ ਰਹੇ ਹੋ ਰੋਟੀ ਪਾਉਣ ਵਾਸਤੇ। ਤੇ ਕੂੜਾ ਕਦੋਂ ਤੋਂ ਹੋਣਾ ਇਕੱਠਾ ਸ਼ੁਰੂ ਹੋਇਆ?
ਇਹ ਹੋ ਗਏ ਜੀ ਸਾਲ 2 ਸਾਲ।
ਜੀ, ਪਹਿਲਾਂ ਇਹ ਰਾਹ ਕਹਿੰਦੇ ਬਹੁਤ ਵਧੀਆ ਚੱਲਦਾ ਹੁੰਦਾ ਸੀਗਾ।
ਬਹੁਤ।
ਤੇ ਹੁਣ ਇਸੇ ਕਰਕੇ ਖਰਾਬ ਹੋਇਆ। ਤੇ ਇਹ ਸ਼ਾਰਟਕਟ ਸੀਗਾ, ਲੋਕੀ ਟ੍ਰੈਫਿਕ ਤੋਂ ਬਚਦੇ ਸੀਗੇ।
ਹਾਂਜੀ।
ਤੇ ਇਹਦੇ 'ਚ ਕੀ ਮੰਨਦੇ ਆਪਾਂ, ਕਿਹਦੀ ਨਾਕਾਮੀ ਹੈ? ਲੋਕ ਰਹਿ ਵੀ ਰਹੇ ਆ, ਤੁਸੀਂ ਕਹਿੰਦੇ ਵੀ ਮੈਂ ਰੋਟੀ ਪਾਣੀ ਹੁੰਦੀ ਸੀ ਤੇ ਗਾਵਾਂ ਆ ਕੇ ਛਾਂ 'ਚ ਖੜ੍ਹ ਜਾਂਦੀਆਂ ਸੀਗੀਆਂ, ਅੱਜ ਉਹ ਵੀ ਨਹੀਂ ਹੈਗੀਆਂ।
ਇਹ ਬਸ ਲਾਪਰਵਾਹੀ।
ਜੀ, ਸਰਕਾਰ ਦੀ। ਬਿਮਾਰੀ ਜਿਹੜੀ ਹੈਗੀ ਹੈ ਫੈਲ ਸਕਦੀ ਹੈ?
ਬਿਲਕੁਲ।
ਜੀ ਬਿਲਕੁਲ। ਦੇਖੋ ਜੀ, ਆਮ ਪਬਲਿਕ ਤਾਂ ਇਹੀ ਚਾਹੁੰਦੀ ਹੈ ਕਿ ਸਾਫ਼ ਸਫਾਈ ਰਵੇ, ਜਿੱਥੇ ਦੀ ਕੋਈ ਲੋਕ ਲੰਘਣ ਦੀ ਜਗ੍ਹਾ ਹੈਗੀ
ਕੋਈ ਹੱਲ ਕਰਿਆ ਜਾਵੇ।
ਇਸਕਾ ਕੋਈ ਹੱਲ ਕਰਿਆ ਜਾਵੇ। ਸੋ ਸਰਕਾਰਾਂ ਨੂੰ ਦੱਸਣਾ ਪੈਂਦਾ, ਆਪ ਨਹੀਂ ਹੁੰਦਾ।
ਬਿਲਕੁਲ।
ਸੋ ਬਿਲਕੁਲ ਜੀ, ਮੂੰਹ ਤੇ ਸਮਾਈਲ ਜ਼ਰੂਰ ਆ ਗਈ ਇਹਨਾਂ ਦੇ। ਕਹਿੰਦੇ ਕਿ ਸਰਕਾਰ ਨੂੰ ਦੱਸਣਾ ਪੈਂਦਾ, ਸਰਕਾਰ ਆਪ ਨਹੀਂ ਕਰਦੀ। ਪਰ ਸਰਕਾਰ ਜੀ ਮਾਰੋ ਦਰਸ਼ਨ, ਇਹ ਪਟਿਆਲਾ ਸ਼ਹਿਰ ਹੈ ਜਿਹਦੀਆਂ ਤਸਵੀਰਾਂ, ਜਿਹਦੀਆਂ ਵੀਡੀਓਜ਼ ਪੂਰੇ ਵਿਸ਼ਵ ਦੇ ਵਿੱਚ ਇਸ ਕਰਕੇ ਸੁੰਦਰਤਾ ਕਰਕੇ ਫੈਲਾਈਆਂ ਜਾਣੀਆਂ ਸੀਗੀਆਂ। ਕਿਹਾ ਜਾਣਾ ਸੀਗਾ ਕਿ ਇਹ ਪਟਿਆਲਾ ਦੇ ਵਿੱਚ ਇੱਕ ਬਹੁਤ ਵਧੀਆ ਹੋਟਲ ਜਿਹੜਾ ਹੈਗਾ ਬਣਿਆ ਹੈਗਾ, ਜਿੱਥੇ ਲੋਕੀ ਵਿਦੇਸ਼ਾਂ ਤੋਂ ਆ ਕੇ ਰਹਿਣਗੇ, ਬਾਲੀਵੁੱਡ ਐਕਟਰ ਆ ਕੇ ਰਹਿਣਗੇ। ਤਾਂ ਜਦੋਂ ਆਸੇ-ਪਾਸੇ ਦਾ ਹਾਲ ਦੇਖਣਗੇ ਤਾਂ ਆਹ ਤਸਵੀਰਾਂ ਪਟਿਆਲੇ ਦੀਆਂ ਲੈ ਕੇ ਜਾਣਗੇ ਉਹ। ਜੇ ਅੱਜ ਸਾਡੇ ਕੈਮਰੇ 'ਚ ਕੈਦ ਹੋਈਆਂ ਨੇ ਤਾਂ ਕੋਈ ਵਿਦੇਸ਼ੀ ਵਿਅਕਤੀ, ਕੋਈ ਬਾਹਰੋਂ ਆਇਆ ਹੋਇਆ ਵਿਅਕਤੀ ਵੀ ਇਹ ਤਸਵੀਰਾਂ ਖਿੱਚ ਕੇ ਆਪਣੇ ਸੋਸ਼ਲ ਅਕਾਊਂਟ ਤੇ ਪਾਊਗਾ ਕਿ ਪਟਿਆਲਾ ਦੇ ਵਿੱਚ ਆਹ ਸਫਾਈ ਹੈ, ਬਿਲਕੁਲ 5 ਸਟਾਰ ਹੋਟਲ ਦੀ ਕੰਧ ਦੇ ਨਾਲ। ਸੋ ਬਿਲਕੁਲ ਇਹ ਜਿਹੜੀ ਸਮੈਲ ਹੈਗੀ, ਜੇ ਇੱਧਰ ਘਰਾਂ ਦੇ ਵਿੱਚ ਜਾ ਰਹੀ ਹੈ ਤਾਂ ਖਿੜਕੀਆਂ ਚੋਂ ਉੱਡ ਕੇ ਸਮੈਲ ਅੰਦਰ ਵੀ ਜਾਂਦੀ ਹੋਏਗੀ। ਸੋ ਖੈਰ, ਇਹ ਉਹਨਾਂ ਦਾ ਮੋਟਿਵ ਹੈ, ਕਿਵੇਂ ਉਹਨੂੰ ਰੋਕਦੇ, ਕਿਵੇਂ ਨਹੀਂ ਰੋਕਦੇ। ਪਰ ਇੱਥੇ ਇਸ ਗੰਦਗੀ ਕਾਰਨ ਬਿਮਾਰੀ ਦਾ ਆਲਮ ਬਣਿਆ ਹੋਇਆ, ਜਿੱਥੇ ਪਟਿਆਲਾ ਸ਼ਹਿਰ ਦੇ ਵਿੱਚ ਡੰਪ ਦੀ ਗੰਦਗੀ ਨੂੰ ਲੈ ਕੇ ਰਾਜਨੀਤੀ ਹੋਈ ਸੀਗੀ, ਹੁਣ ਆਹ ਦੂਜਾ ਡੰਪ ਬਣਾ ਕੇ ਨਾ ਰਾਜਨੀਤੀ ਸ਼ੁਰੂ ਕਰ ਦਿਓ, ਇਹਦਾ ਹੱਲ ਕਰਾਇਆ ਜਾਵੇ। ਧੰਨਵਾਦ ਜੀ।